ਲਓ ਵੀ ਆਹ ਦੱਸਿਓ, ਕਦੇ ਤੁਹਾਡੇ ਨਾਲ ਵੀ ਐਵੇਂ ਹੋਇਆ ਵੀ ਜਿਵੇਂ ਨਾ ਆਪਾਂ ਨੂੰ ਫਰੈਂਡ ਸਰਕਲ ਦੇ ਵਿੱਚੋਂ ਰੂਟੀਨ 'ਚ ਮੈਸੇਜ ਆਉਂਦੇ ਆ ਗੁੱਡ ਨਾਈਟ ਦੇ, ਗੁੱਡ ਮਾਰਨਿੰਗ ਦੇ, ਜਾਂ ਕਾਲ ਆ ਜਾਂਦੀ, ਜਾਂ ਆਪਾਂ ਇੱਕ ਦੂਜੇ ਨੂੰ ਔਨਲਾਈਨ ਦੇਖ ਲੈਂਦੇ ਵੀ ਚੱਲ ਠੀਕ ਆ ਹੈ ਨਾ, ਔਨਲਾਈਨ ਹੈਗੇ ਆ। ਅਤੇ ਜਦੋਂ ਕਿਤੇ ਔਨਲਾਈਨ ਨਹੀਂ ਹੁੰਦੇ ਜਾਂ ਮੈਸੇਜ ਵੀ ਨਹੀਂ ਆਉਂਦਾ ਤਾਂ ਆਪਾਂ ਨੂੰ ਐਂ ਜਿਹਾ ਹੁੰਦਾ ਵੀ ਆਪਾਂ ਫੋਨ ਕਰਕੇ ਪੁੱਛੀਏ ਹੈ ਨਾ। ਧਿਆਨ 'ਚ ਹੀ ਨਹੀਂ ਹੁੰਦਾ ਵੀ ਅੱਗੋਂ ਅਗਲੇ ਦਾ ਜਵਾਬ ਕੀ ਹੋਊਗਾ ਹੈ ਨਾ। ਜੇ ਫੋਨ ਕਰ ਲਈਏ ਤਾਂ ਅਗਲਾ ਢਿੱਲੀ ਜਿਹੀ ਆਵਾਜ਼ 'ਚ ਕਹਿ ਦਿੰਦਾ, ਨੈੱਟ ਪੈਕ ਖਤਮ ਹੋ ਗਿਆ ਸੀ ਅੱਜ ਹੈ ਨਾ। ਅਤੇ ਹੁਣ ਨਾ ਤਾਂ ਬੰਦਾ ਇਹ ਕਹਿਣ ਜੋਗਾ ਵੀ ਅਸੀਂ ਪਵਾ ਦਈਏ, ਅਤੇ ਨਾ ਅਗਲਾ ਕਹਿੰਦਾ ਵੀ ਚੱਲ ਕੋਈ ਨਾ, ਮੈਂ ਨੈੱਟ ਪੈਕ ਪਵਾ ਲਾਂ, ਫਿਰ ਕਰਦੀ ਹਾਂ ਜਾਂ ਕਰਦਾ ਗੱਲ ਹੈ ਨਾ। ਅਤੇ ਅੱਜ ਕੱਲ੍ਹ ਹੋ ਗਏ ਲੋਕ ਬੇਸ਼ਰਮ ਹੈ ਨਾ। ਅਤੇ ਜੇ ਕਹਿ ਦਈਏ ਨਾ, ਵੈਸੇ ਹੀ ਕਹਿ ਦਈਏ ਫਾਰਮੈਲਿਟੀ ਲਈ ਵੀ ਅਸੀਂ ਕਰਵਾ ਦਈਏ, ਅਤੇ ਹੁਣ ਅੱਜ ਕੱਲ੍ਹ ਲੋਕ ਐਡੇ ਬੇਸ਼ਰਮ ਹੋ ਗਏ ਨਾ, ਉਹ ਝੱਟ ਕਹਿ ਦੇਣਗੇ ਵੀ ਹਾਂ ਹਾਂ ਕਰਵਾ ਦਿਓ ਕਰਵਾ ਦਿਓ, ਅਤੇ ਅੱਗੋਂ ਨੈੱਟ ਪੈਕ ਮਹਿੰਗਾ ਹੋਇਆ ਪਿਆ ਹੈ ਨਾ। ਬਾਹਲਾ ਸ਼ਰਮਿੰਦਾ ਹੋਣਾ ਪੈਂਦਾ ਆਪ ਨੂੰ ਵੀ, ਅਤੇ ਅਗਲਾ ਤਾਂ ਹੁੰਦਾ ਹੀ ਅਗਲਾ ਢੀਠ ਆ ਹੈ ਨਾ।